ਬਖਤੌਰ ਸਿੰਘ ਢਿੱਲੋਂ ਹੋਰੀਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੋ ਢਿੱਲੋਂ ਸਾਹਿਬ, ਅੱਜ ਦੇ ਪ੍ਰੋਗਰਾਮ ਨੂੰ ਵਧਾਈਏ ਅੱਗੇ ਜੀ। ਤਾਂ ਗੱਲ ਕਰੀਏ ਪੰਜਾਬ ਦੇ ਵਿੱਚ ਇਮਾਨਦਾਰ ਸਰਕਾਰ ਦੇ ਉੱਤੇ ਬੜੇ ਵੱਡੇ ਜਿਹੜਾ ਹੈ ਚੱਕਰਵਿਊਹ 'ਚ ਫਸ ਗਈ ਹੈ। ਗੱਡੀਆਂ ਖਰੀਦੀਆਂ ਸੀ ਪੰਜਾਬ ਪੁਲਿਸ ਦੇ ਬੜੀ ਸ਼ਾਨੋ ਸ਼ੌਕਤ ਦੇ ਨਾਲ ਵੱਡੀਆਂ ਹਾਈਲੈਕਸ ਟੋਇਟਾ, ਉਹ ਕਹਿੰਦੇ ਜੀ ਗੱਡੀਆਂ ਪੂਰੇ ਭਾਅ ਤੇ ਹੀ ਖਰੀਦ ਲਈਆਂ, ਜਦ ਕਿ ਅਸਲ ਮਾਮਲਾ ਜਿਹੜਾ ਹੈ ਉਹ ਕਹਿੰਦੇ ਵੀ ਬੜਾ ਵੱਡਾ ਡਿਸਕਾਊਂਟ ਦੇ ਰਹੀਆਂ ਸੀ। ਪੇਚਾ ਫਸ ਗਿਆ ਜੀ, ਕੀ ਬਣੂ ਹੁਣ, ਕਿਹਨੇ ਕੱਢਿਆ, ਸਰਕਾਰ ਨੂੰ ਕਿਵੇਂ ਘੇਰਿਆ ਜੀ?
ਦੇਖੋ, ਇਹ ਜਿਹੜਾ ਮਾਮਲਾ ਬੇਨਕਾਬ ਹੋਇਆ ਹੈ, ਇੱਕ ਆਰਟੀਆਈ ਇਨਫੋਰਮੇਸ਼ਨ ਦੇ ਆਧਾਰ ਤੇ ਹੋਇਆ ਹੈ।
ਜੀ।
ਆਰਟੀਆਈ ਦੇ ਰਾਹੀਂ ਇਨਫੋਰਮੇਸ਼ਨ ਲਈ ਗਈ ਤੇ ਉਹ ਇਨਫੋਰਮੇਸ਼ਨ ਫਿਰ ਸਾਂਝੀ ਹੋਈ।
ਜੀ।
ਔਰ ਆਰਟੀਆਈ ਐਕਟਿਵਿਸਟ ਨੂੰ ਨਾਲ ਬਿਠਾ ਕੇ ਕੱਲ੍ਹ ਇੱਕ ਮੀਡੀਆ ਕਾਨਫਰੰਸ ਕਹਿ ਲਈਏ ਆਪਾਂ ਜਾਂ ਆਪਣੇ ਪਲੇਟਫਾਰਮ ਤੋਂ, ਸੁਖਪਾਲ ਸਿੰਘ ਖਹਿਰਾ ਨੇ ਇਸ ਮਾਮਲੇ ਨੂੰ ਪਹਿਲਾਂ ਜੱਗ ਜ਼ਾਹਰ ਕੀਤਾ।
ਜੀ।
ਲੇਕਿਨ ਜਿੱਥੋਂ ਤੱਕ ਸੁਖਪਾਲ ਸਿੰਘ ਖਹਿਰਾ ਦਾ ਸਵਾਲ ਹੈ, ਉਹਨੂੰ ਇਸ ਤਰ੍ਹਾਂ ਲਿਆ ਜਾਂਦਾ ਹੈ ਵੀ ਜਿਵੇਂ ਸੁਖਪਾਲ ਸਿੰਘ ਖਹਿਰਾ ਕਿਸੇ ਪਾਰਟੀ ਵਿਸ਼ੇਸ਼ ਦਾ ਦੁਸ਼ਮਣ ਹੋਵੇ।
ਜੀ।
ਪਰ ਮੈਂ ਇੱਥੇ ਗੱਲ ਕਹਿਣੀ ਚਾਹੂੰਗਾ ਕਿ ਉਹਨੇ ਕੁਝ ਕੁ ਗੱਲਾਂ ਦੇ ਵਿੱਚ ਭਗਵੰਤ ਸਿੰਘ ਮਾਨ ਦੀ ਤਾਰੀਫ ਵੀ ਕੀਤੀ ਹੈ।
ਅੱਛਾ ਜੀ।
ਉਹਨੇ ਕਿਹਾ ਕਿ ਭਗਵੰਤ ਸਿੰਘ ਮਾਨ ਜੋ ਆ ਜਿਹੜੀ ਆਪਣੀ ਲੈਂਡ ਪੂਲਿੰਗ ਸਿਸਟਮ ਹੈ, ਇਹਦੇ ਵਿੱਚ ਜ਼ਿਆਦਾ ਭੂਮਿਕਾ ਜਿਹੜੀ ਹੈ ਉਹ ਦਿੱਲੀ ਵਾਲਿਆਂ ਦੀ ਹੈ, ਭਗਵੰਤ ਸਿੰਘ ਮਾਨ ਦੀ ਉਨੀ ਭੂਮਿਕਾ ਨਹੀਂ ਹੈ।
ਹਾਂਜੀ, ਹਾਂਜੀ। ਜੀ।
ਪਰ ਇਹਦੇ ਨਾਲ ਨਾਲ ਜੇ ਆਪਾਂ ਦੇਖੀਏ, ਕਿਉਂਕਿ ਉਹ ਪੋਲੀਟੀਕਲ ਹੈ, ਪੋਲੀਟੀਕਲ ਬੰਦੇ ਤੋਂ ਪੋਲੀਟੀਕਲ ਵਿਰੋਧਤਾ ਹੋ ਹੀ ਜਾਂਦੀ ਹੈ, ਜਿੰਨੀ ਮਰਜ਼ੀ ਲੁਕਾ ਕੇ ਰੱਖ ਕਿਉਂਕਿ ਉਹ ਖਹਿਰਾ ਸਾਹਿਬ ਰਹੇ ਵੀ ਇਹਨਾਂ ਦੇ ਨਾਲ ਹੈ, ਇਸ ਲਈ ਉਹਨਾਂ ਦੀ ਕਹੀ ਹੋਈ ਗੱਲ ਦੇ ਉੱਤੇ ਬਹੁਤੇ ਲੋਕ ਕਿੰਤੂ ਪਰੰਤੂ ਕਰ ਸਕਦੇ।
ਹਾਂਜੀ। ਬਿਲਕੁਲ, ਹਾਂਜੀ। ਜੀ।
ਲੇਕਿਨ ਜਿਹੜੇ ਬੰਦੇ ਦਾ ਪੋਲਿਟਿਕਸ ਨਾਲ ਕੋਈ ਸੰਬੰਧ ਨਾ ਹੋਵੇ, ਸਿੱਧੇ ਤੌਰ ਤੇ ਉਹ ਇਲੈਕਸ਼ਨ 'ਚ ਭਾਗ ਨਾ ਲੈਂਦਾ ਹੋਵੇ, ਉਹ ਖੜਾ ਨਾ ਹੁੰਦਾ ਹੋਵੇ, ਉਹਦੇ ਕਹੀ ਹੋਈ ਗੱਲ ਤੇ ਆਪਾਂ ਵਿਸ਼ਵਾਸ ਜ਼ਿਆਦਾ ਕਰ ਸਕਦੇ ਹਾਂ।
ਜੀ।
ਮੋਰਓਵਰ, ਉਹਨੇ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਕਲੈਕਟ ਵੀ ਕੀਤੀ ਹੁੰਦੀ ਹੈ, ਤੇ ਉਹਦੇ ਵਾਸਤੇ ਮੈਂ ਸਮਝਦਾ ਕਿ ਜਿਹੜੇ ਐਕਟਿਵਿਸਟ ਹੁੰਦੇ ਆ ਨਾ, ਉਹ ਜ਼ਿਆਦਾ ਭਰੋਸੇਮੰਦ ਹੁੰਦੇ।
ਹਾਂਜੀ, ਹਾਂਜੀ, ਬਿਲਕੁਲ।
ਸਾਡੇ ਸਮੇਂ ਦੇ ਵਿੱਚ ਇੱਕ ਐਕਟਿਵਿਸਟ ਹੈ ਮਾਨਕ ਗੋਇਲ।
ਹਾਂਜੀ।
ਮਾਨਕ ਗੋਇਲ ਨੇ ਹੁਣ ਤੱਕ ਜਿੰਨੀ ਵੀ ਇਨਫੋਰਮੇਸ਼ਨ ਲੋਕਾਂ ਨਾਲ ਸਾਂਝੀ ਕੀਤੀ ਹੈ, ਕਿਸੇ ਸਰਕਾਰ ਦੀ ਇਹ ਪਹੁੰਚ ਨਹੀਂ ਪਈ ਵੀ ਉਹਨੂੰ ਰੱਦ ਕਰ।
ਜੀ। ਹਾਂ, ਬਿਲਕੁਲ, ਉਹਦੇ ਉੱਤੇ ਬਿਆਨ ਵੀ ਨਹੀਂ ਆਇਆ।
ਕਿੰਤੂ ਪਰੰਤੂ ਹੀ ਨਹੀਂ ਕਰ ਸਕਦਾ ਕੋਈ ਕਿਉਂਕਿ ਉਹ ਠੋਕ ਕੇ ਬੜੀ ਪੂਰੀ ਤਫਤੀਸ਼ ਕਰਨ ਤੋਂ ਬਾਅਦ, ਜਾਂਚ ਕਰਨ ਤੋਂ ਬਾਅਦ ਫਿਰ ਉਹ ਬੰਦਾ ਇਸ ਗੱਲ ਨੂੰ ਜਨਤਾ 'ਚ ਲੈ ਕੇ ਆਉਂਦਾ।
ਜੀ। ਜੀ।
ਮੇਰੇ ਕੋਲੇ ਮਾਨਕ ਗੋਇਲ ਦੀ ਇੱਕ ਜਿਹੜੀ ਪੋਸਟ ਹੈ, ਉਹ ਲਿਖਦੇ ਹੈ, 5 ਘੰਟੇ ਪਹਿਲਾਂ ਉਹਨਾਂ ਨੇ ਪਾਈ ਹੈ, "ਦੋਸਤੋ, ਕਰਪਸ਼ਨ ਬਹੁਤ ਵੱਡਾ ਮਸਲਾ ਹੈ।
ਜੀ।
ਖਾਸ ਕਰਕੇ ਉਸ ਸਰਕਾਰ ਲਈ ਜੋ ਆਈ ਹੀ ਭ੍ਰਿਸ਼ਟਾਚਾਰ ਦੇ ਮਾਮਲੇ ਤੇ ਹੋਵੇ।
ਜੀ।
ਕੱਲ੍ਹ ਸਰਕਾਰ ਵੱਲੋਂ ਖਰੀਦੀਆਂ 144 ਟੋਇਟਾ ਹਾਈਲਕਸ ਗੱਡੀਆਂ ਵਿੱਚ ਕਥਿਤ ਕਰਪਸ਼ਨ ਦੀ ਗੱਲ ਸਾਹਮਣੇ ਆਈ ਹੈ ਤੇ ਆਓ ਗੱਲ ਨੂੰ ਸਮਝੀਏ।
ਜੀ। ਜੀ।
ਤੁਸੀਂ ਆਲੇ ਦੁਆਲੇ ਕਿਸੇ ਵੀ ਜਾਣਕਾਰ ਨੂੰ ਪੁੱਛੋ ਜਿਸ ਨੇ ਹਾਈਲਕਸ ਖਰੀਦੀ ਹੋਵੇ, ਹਾਈਲਕਸ ਤੇ ਘੱਟੋ ਘੱਟ 8 ਤੋਂ 10 ਲੱਖ ਦੀ ਛੋਟ ਮਿਲਦੀ ਹੈ।
ਜੀ।
ਕਈ ਬੰਦੇ 13 ਤੋਂ 15 ਲੱਖ ਛੋਟ ਵੀ ਲੈ ਚੁੱਕੇ ਹਨ। ਤੁਸੀਂ ਆਮ ਹੀ ਵੀਡੀਓ ਦੇਖ ਸਕਦੇ ਹੋ ਯੂਟਿਊਬ ਤੇ ਸਰਚ ਕਰਕੇ। ਮਤਲਬ ਛੋਟ ਤੋਂ ਬਾਅਦ ਟੌਪ ਮਾਡਲ 28 ਤੋਂ 31 ਲੱਖ ਦਾ ਪੈਂਦਾ ਹੈ ਜੀ। ਤੇ ਬੇਸ ਮਾਡਲ 22 ਤੋਂ 25 ਲੱਖ ਦਾ। ਜੀ। ਹੁਣ ਜੋ ਡੀਜੀਪੀ ਪੰਜਾਬ ਵੱਲੋਂ ਜਾਂ ਕਹਿ ਲਓ ਮੁੱਖ ਮੰਤਰੀ ਭਗਵੰਤ ਮਾਨ ਦੇ ਗ੍ਰਹਿ ਵਿਭਾਗ ਵੱਲੋਂ ਸੜਕ ਸੁਰੱਖਿਆ ਫੋਰਸ ਲਈ ਖਰੀਦ ਕੀਤੀਆਂ ਗੱਡੀਆਂ ਦਾ ਬਿੱਲ ਸਾਹਮਣੇ ਆਇਆ ਹੈ, ਉਹ ਕਰੀਬ 37 ਲੱਖ ਰੁਪਏ ਦਾ ਹੈ।
ਹਾਂ ਹਾਂ ਜੀ।
ਇਹ ਬੇਸ ਮਾਡਲ MT ਗੱਡੀਆਂ ਖਰੀਦੀਆਂ ਗਈਆਂ ਹਨ, ਪਰ ਇਸ ਗੱਡੀ ਤੇ ਮਿਲਣ ਵਾਲੀ ਛੋਟ ਕਿਤੇ ਨਹੀਂ ਲਿਖੀ ਗਈ ਜੋ ਆਮ ਹੀ ਮਿਲਦੀ ਹੈ।
ਜੀ। ਹਾਂ ਹਾਂ
10 ਤੋਂ 12 ਲੱਖ ਛੋਟ ਆਮ ਇੱਕ ਗੱਡੀ ਤੇ ਮਿਲ ਰਹੀ ਹੈ।
ਜੀ।
ਬੇਸ ਮਾਡਲ ਤੇ ਤਾਂ ਸਰਕਾਰ ਵੱਲੋਂ 144 ਗੱਡੀਆਂ ਖਰੀਦਣ ਤੇ ਜ਼ਾਹਿਰ ਗੱਲ ਹੋਰ ਵੀ ਮੋਟਾ ਡਿਸਕਾਊਂਟ ਮਿਲਿਆ ਹੋਊ।
ਜੀ। ਜੀ।
ਮੈਂ ਟੋਇਟਾ ਦੇ ਜਾਣਕਾਰ ਨਾਲ ਗੱਲ ਕੀਤੀ ਸੀ। ਇੰਨੀਆਂ ਗੱਡੀਆਂ ਖਰੀਦਣ ਤੇ ਆਰਾਮ ਨਾਲ 15 ਲੱਖ ਪ੍ਰਤੀ ਗੱਡੀ ਡਿਸਕਾਊਂਟ ਮਿਲ ਸਕਦਾ ਹੈ ਜੇ ਸਰਕਾਰ ਚਾਹੇ ਤਾਂ ਵੱਧ ਵੀ।
ਜੀ। ਜੀ।
ਮਤਲਬ ਇੱਕ ਬੇਸ ਮਾਡਲ ਗੱਡੀ ਵੱਧ ਤੋਂ ਵੱਧ 21-22 ਲੱਖ ਤਾਂ ਲੈਣੀ ਹੀ ਚਾਹੀਦੀ ਹੈ।
ਜੀ।
ਪਰ ਬਿੱਲ ਮੁਤਾਬਕ ਸਰਕਾਰ ਨੇ ਖਰੀਦ ਕੀਤੀ ਹੈ 37 ਲੱਖ ਦੀ।
ਜੀ।
ਮੁੱਖ ਮੰਤਰੀ ਸਾਹਿਬ ਦਾ ਮੰਤਰਾਲਾ ਹੈ, ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਇਹਨਾਂ ਗੱਡੀਆਂ ਦਾ ਡਿਸਕਾਊਂਟ ਕਰੀਬ 20-21 ਕਰੋੜ ਅਨੁਮਾਨਿਤ ਕਿੱਧਰ ਗਿਆ?
ਜੀ।
ਇਹ ਡਿਸਕਾਊਂਟ ਬਾਰੇ ਤਾਂ ਆਮ ਬਾਜ਼ਾਰ ਵਿੱਚ ਪਤਾ ਹੈ, ਫਿਰ ਸਰਕਾਰ ਨੇ ਪੂਰੀ ਕੀਮਤ ਤੇ ਗੱਡੀਆਂ ਕਿਉਂ ਖਰੀਦੀਆਂ?
ਜੀ।
ਇਸ ਪੂਰੀ ਗੱਲ ਨੂੰ ਸਾਫ਼ ਕਰਨਾ ਚਾਹੀਦਾ ਹੈ। ਕੱਲ੍ਹ ਦੀ ਸਰਕਾਰ ਦੀ ਚੁੱਪੀ ਬਹੁਤ ਕੁਝ ਕਹਿ ਰਹੀ ਹੈ। ਮੈਂ ਚਾਹੁੰਦਾ ਹਾਂ ਮੁੱਖ ਮੰਤਰੀ ਸਾਹਿਬ ਇਸ ਨੂੰ ਖੁਦ ਸਾਫ਼ ਕਰਨ, ਕਿਉਂਕਿ ਉਹਨਾਂ ਦੇ ਮਹਿਕਮੇ ਦੀ ਗੱਲ ਹੈ। ਜ਼ੀਰੋ ਟੋਲਰੈਂਸ ਵਾਲਾ ਗੱਲ ਖਤਮ ਜਿਹੀ ਹੋ ਗਈ ਲੱਗਦੀ ਹੈ। ਹੁਣ ਜਿਹੜੀ ਇਹ ਪੋਸਟ ਹੈ, ਇਸ ਪੋਸਟ ਦੇ ਵਿੱਚ ਕੋਈ ਕਸਰ ਹੈ?
ਜੀ ਜੀ। ਨਾ।
ਵੀ ਇਹਦੇ ਵਿੱਚ ਕੋਈ ਨਾ ਕੋਈ ਭ੍ਰਿਸ਼ਟਾਚਾਰ ਹੋਇਆ ਹੈ। ਅਗਲੀ ਗੱਲ ਜਿਹੜੀ ਮਾਨਕ ਹੋਰਾਂ ਨੇ ਉਠਾਈ ਹੈ ਕਿ ਸਰਕਾਰ ਹੁਣ ਤੱਕ ਚੁੱਪ ਕਿਉਂ ਹੈ?
ਬਿਲਕੁਲ ਜਮਾਂ ਹੀ ਚੁੱਪ।
ਪ੍ਰਤੀਕਰਮ ਕਿਉਂ ਨਹੀਂ ਆਇਆ?
ਆਏ ਨਹੀਂ, ਘੁੰਗਣੀਆਂ ਹੀ ਪੈ ਗਈਆਂ ਮੂੰਹ 'ਚ।
ਮਾਮੂਲੀ ਜਿਹੀ ਗੱਲ ਹੋਵੇ, ਜਿਹੜਾ ਆਮ ਆਦਮੀ ਪਾਰਟੀ ਦਾ IT cell ਹੈ, ਉਹ ਨਾਲ ਦੀ ਨਾਲ ਹੀ ਝੁਠਲਾ ਦਿੰਦਾ ਹੈ।
ਜੀ।
ਆਪਾਂ ਕਈ ਵਾਰੀ ਤੁਸੀਂ ਦੇਖਿਆ ਹੋਣਾ ਵੀ ਕੋਈ ਪੋਸਟ ਆ ਜੇ, ਕੋਈ ਆਡੀਓ ਵੀਡੀਓ ਆ ਜੇ, ਉਸ ਆਡੀਓ ਵੀਡੀਓ ਨੂੰ ਝੂਠੀ ਸਾਬਤ ਕਰਨ ਵਾਸਤੇ ਸਰਕਾਰੀ ਜਿਹੜੇ ਹੈਗੇ ਐ ਤੰਤਰ ਦੇ ਵਿੱਚੋਂ ਤੁਸੀਂ ਦੇਖੋਗੇ, ਉਹ ਲਾ ਕੇ ਉਹਦੇ ਉੱਤੇ ਲਿਖ ਦਿੰਦੇ ਫੇਕ ਪੋਸਟ।
ਤੰਤਰ। ਫੇਕ ਪੋਸਟਾਂ।
ਉਹ ਫੇਕ ਪੋਸਟ ਵੀ ਨਹੀਂ ਕਿਹਾ ਗਿਆ।
ਉਹ ਤਾਂ ਕਹਿ ਹੀ ਨਹੀਂ ਸਕਦੇ।
ਨਾ ਇਹਨੂੰ ਕਿਹਾ ਗਿਆ, ਨਾ ਉਹਨੂੰ ਕਿਹਾ ਗਿਆ। ਇਹਦਾ ਮਤਲਬ ਹੈ ਗੜਬੜ ਤਾਂ ਕਿਤੇ ਹੋਈ ਸਵਾਲ ਜਿਹੜਾ ਮਾਨਕ ਹੋਰਾਂ ਨੇ ਉਠਾਇਆ, ਇਹ ਸਵਾਲ ਬਹੁਤ ਵੱਡਾ ਹੈ ਔਰ ਇਹ ਸਰਦਾਰ ਭਗਵੰਤ ਸਿੰਘ ਮਾਨ ਵਾਸਤੇ ਹੈ।
ਹੈ ਹੀ ਹੈ, ਹੋਈ ਹੈ। ਜੀ।
ਕਿਉਂਕਿ ਭਗਵੰਤ ਸਿੰਘ ਮਾਨ ਦੇ ਨਾਂ ਤੇ ਵੋਟਾਂ ਪਈਆਂ।
ਬਿਲਕੁਲ।
ਵੋਟਾਂ ਕੇਜਰੀਵਾਲ ਦੇ ਨਾਂ ਤੇ ਨਹੀਂ ਪਈਆਂ, ਵੋਟਾਂ ਝਾੜੂ ਦੇ ਨਾਂ ਤੇ ਨਹੀਂ ਪਈਆਂ। ਭਗਵੰਤ ਮਾਨ ਜਿਸ ਵੇਲੇ ਇੱਕ ਕਲਾਕਾਰ ਹੁੰਦਾ ਸੀ, ਉਸ ਵੇਲੇ ਉਹਦੇ ਵੱਲੋਂ ਜੋ ਕਲਾ ਪੇਸ਼ ਕੀਤੀ ਜਾਂਦੀ ਸੀ, ਕਲਾ ਰਾਹੀਂ ਜੋ ਸੱਚ ਕਿਹਾ ਜਾਂਦਾ ਸੀ, ਉਹਦੇ ਰਾਹੀਂ ਉਹ ਨਾਲ ਦੀ ਨਾਲ ਹੀ ਕਿੰਤੂ ਪਰੰਤੂ ਕਰਦਾ ਹੁੰਦਾ ਸੀ ਕਿ ਠੱਗੀ ਠੋਰੀ ਕਿੰਨੀ।
ਜੀ।
ਹੁਣ ਮੈਂ ਅਗਲੀ ਗੱਲ ਕਹੂੰਗਾ ਕਿ ਭਗਵੰਤ ਮਾਨ ਦੀ ਜਿਹੜੀ ਗੱਲ ਕਰਨ ਦਾ ਇੱਕ ਅੰਦਾਜ਼ ਹੈ।
ਜੀ।
ਤੁਸੀਂ ਦੇਖੋ, ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ।
ਹਾਂ ਹਾਂ।
ਸਾਡੇ ਪ੍ਰਧਾਨ ਮੰਤਰੀ ਸਾਹਿਬ ਦੇਸ਼ ਦੇ ਵਿੱਚ ਨਹੀਂ।
ਨਹੀਂ, ਹੈ ਨਹੀਂ ਗੇ, ਬਾਹਰ ਨੇ।
ਪਾਰਲੀਮੈਂਟ ਠੱਪ ਪਈ ਹੈ। ਪ੍ਰਧਾਨ ਮੰਤਰੀ ਸਾਹਿਬ ਕਿੱਥੇ ਜੀ? ਉਹ ਵਿਦੇਸ਼ ਦੇ ਵਿੱਚ ਗਏ।
ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਹੀ ਭਗਵੰਤ ਮਾਨ ਨੇ ਗੱਲ ਕਹੀ ਸੀ, ਕਰੋਏਸ਼ੀਆ, ਗਰਮੇਸ਼ੀਆ, ਪੰਜਾਬ,
ਹਾਂ, ਪਤਾ ਨਹੀਂ ਕਿੱਥੇ ਕਿੱਥੇ ਗਿਣਾ
ਮਤਲਬ ਜਿਹੜੇ ਦੇਸ਼ ਹੈ ਨਹੀਂ, ਉਹਨਾਂ ਨੇ ਇਸ ਢੰਗ ਨਾਲ ਕੀਤਾ ਕਿ ਜਿਹੜੇ ਦੇਸ਼ਾਂ ਦੀ ਖੋਜ ਹੀ ਨਹੀਂ, ਪ੍ਰਧਾਨ ਮੰਤਰੀ ਉੱਥੇ ਫਿਰਦੇ ਆ, ਪਰ ਉਹ ਦੇਸ਼ ਦੇ ਵਿੱਚ ਰਹਿੰਦੇ ਨਹੀਂ ਜਿੱਥੇ ਹੋਣੇ ਚਾਹੀਦੇ। ਉਹਨਾਂ ਦੇ ਉੱਤੇ ਲੋਕ ਵੀ ਜਿਹੜਾ ਹੈਗਾ ਵਿਸ਼ਵਾਸ ਕਰਦੇ ਆ, ਅੱਜ ਵੀ ਵਿਸ਼ਵਾਸ ਕਰਦੇ ਆ।
ਜੀ।
ਆਮ ਆਦਮੀ ਪਾਰਟੀ ਦੇ ਜੇ ਕਿਸੇ ਲੀਡਰ ਦੇ ਉੱਤੇ ਥੋੜਾ ਬਹੁਤਾ ਵਿਸ਼ਵਾਸ ਹੈ ਤਾਂ ਇਕੱਲਾ ਭਗਵੰਤ ਮਾਨ ਹੈ। ਜਿੱਥੇ ਕਰਪਸ਼ਨ ਦਾ ਨੰਗਾ ਚਿੱਟਾ ਇੱਕ ਮਾਮਲਾ ਤੁਹਾਡੇ ਜੇ ਤੁਸੀਂ ਬੋਲੇ ਵੀ ਨਹੀਂ, ਇਨਕੁਆਇਰੀ ਵੀ ਆਰਡਰ ਨਹੀਂ ਕੀਤੀ, ਇਹਦਾ ਮਤਲਬ ਹੈ ਫਿਰ ਇਕਬਾਲੇ ਗੁਨਾਹ ਪਰ ਗੁਨਾਹ ਕਿਹਨੇ ਕੀਤਾ?
ਮਾਮਲਾ ਸਾਹਮਣੇ ਆ ਗਿਆ, ਨਾ, ਨਹੀਂ ਤਾਂ ਉਹਦੀ ਚੱਕ ਦਿੰਦੇ। ਹੈਗਾ। ਇਹ ਤਾਂ ਜਿਹਦਾ, ਦੇਖੋ ਜੀ, ਜੋ ਮਰਜ਼ੀ ਕਰੀ ਚੱਲੋ, ਜਿਹਦਾ ਮਹਿਕਮਾ, ਜਿਹਦੇ ਥੱਲੇ ਦਸਤਖਤ ਹੋਇਆ, ਗੁਨਾਹ ਕਰਦਾ ਉਹੀ ਮੰਨਿਆ ਜਾਊ।
ਦਾਨੇਵਾਲੀਆ ਸਾਹਿਬ, ਇਹ ਵੀ ਹੁੰਦਾ ਹੈ ਕਈ ਵਾਰੀ, ਮਤਲਬ ਕਈ ਵਾਰੀ ਬੰਦਾ ਕੁਰਸੀ ਤੇ ਬੈਠਾ ਹੁੰਦਾ, ਕੁਰਸੀ ਤੇ ਬੈਠੇ ਹੋਏ ਬੰਦੇ ਨੂੰ ਕਈ ਵਾਰੀ ਅਜਿਹੇ ਕੰਮ ਕਰਨੇ ਪੈਂਦੇ।
ਹੂੰ ਹੂੰ
ਮੈਂ ਤੁਹਾਨੂੰ ਅੱਜ ਕਹਾਣੀ ਮੈਂ ਤੁਹਾਨੂੰ ਇਹੀ ਕਹਾਣੀ ਸੁਣਾਉਣਾ ਵੀ ਹੁੰਦਾ ਕੀ ਹੈ।
ਨਹੀਂ, ਫਿਰ ਅਗਲਾ ਦੱਸੇ ਨਾ। ਹਾਂ।
ਜਿਨ੍ਹਾਂ ਦਿਨਾਂ 'ਚ ਡਾਕਟਰ ਰਜਿੰਦਰ ਕੌਰ ਦਾ ਕਤਲ ਹੋਇਆ ਸੀ ਬਠਿੰਡੇ 'ਚ,
ਹਾਂਜੀ,
ਆ ਬੀਬੀ ਕਿਰਨਜੋਤ ਕੌਰ ਦੀ ਮਾਤਾ, ਬਠਿੰਡੇ 'ਚ ਉਹਨਾਂ ਦਾ ਕਤਲ ਹੋਇਆ।
ਮਾਤਾ ਜੀ ਦਾ, ਹਾਂ,
ਖਾਲਸਾ ਸਕੂਲ ਦੇ ਵਿੱਚ ਕਿਸੇ ਫੰਕਸ਼ਨ ਦੇ ਵਿੱਚ ਆਏ ਸੀ। ਉੱਥੋਂ ਇੱਕ ਵਕੀਲ ਸੀ ਬਲਦੇਵ ਸਿੰਘ ਪ੍ਰਬੰਧਕਾਂ ਨੇ ਕਹਿਤਾ ਵੀ ਵਕੀਲ ਸਾਹਿਬ ਤੁਸੀਂ ਘਰ ਜਾਂਦੇ ਹੋ, ਬੀਬਾ ਜੀ ਨੇ ਚੜ੍ਹਨਾ ਇਸ ਬੱਸ ਤੇ, ਇਹਨਾਂ ਨੂੰ ਬੱਸ ਅੱਡੇ ਤੇ ਲਾ ਦਿਓ।
ਜੀ। ਅੱਛਾ ਅੱਛਾ, ਇੰਨੇ ਸਾਦੇ ਸੀ ਵੀ ਬੱਸ ਤੇ ਹੀ ਹੈ।
ਇਹਨੇ ਸਾਡੇ ਬਿਲਕੁਲ ਬਿਲਕੁਲ ਬਿਲਕੁਲ, ਤਾਂ ਰਿਕਸ਼ੇ ਤੇ ਆਉਂਦੇ ਹੁੰਦੇ ਸੀ।
ਹੂੰ ਹੂੰ
ਉਹਨਾਂ ਨੇ ਕਿਹਾ ਬਹਿ ਜਾਓ ਬੀਬੀ ਜੀ। ਜਦੋਂ ਬੀਬਾ ਜੀ ਗੱਡੀ ਦੇ ਵਿੱਚ ਬਹਿ ਗਏ ਤੇ ਨਾਲ ਦੀ ਨਾਲ ਗੋਲੀਆਂ ਚੱਲ ਪਈਆਂ।
ਜੀ।
ਉਹ ਵਕੀਲ ਸਾਹਿਬ ਵੀ ਮਾਰੇ ਗਏ ਤੇ ਬੀਬਾ ਜੀ ਵੀ ਮਾਰੇ ਗਏ।
ਬੀਬਾ ਜੀ ਮਾਰੇ।
ਤਾਂ ਮੇਰੇ ਕੋਲੇ ਗੱਲ ਆ ਗਈ ਕਿ ਇਹਨਾਂ ਨੂੰ ਜਿਹੜੇ, ਕਿਉਂਕਿ ਵੱਡੇ ਪੱਧਰ ਦੇ ਉੱਤੇ ਜਿਹੜੇ ਹੈਗੇ ਪੁਲਿਸ ਨੇ ਬੰਦੇ ਗ੍ਰਿਫਤਾਰ ਕਰ ਲਏ ਸੀ, ਰਾਉਂਡ ਅਪ ਕਰ ਲਏ ਸੀ, ਥਾਣੇ ਕਿਤੇ CIA staff ਦੇ ਵਿੱਚ ਟੌਰਚਰ ਹੋ ਰਹੇ ਸੀ।
ਹੂੰ ਹੂੰ
ਕੁਝ ਬੰਦੇ ਆਏ ਮੇਰੇ ਕੋਲੇ, ਮਿਲੇ ਆ ਕੇ ਕਹਿੰਦੇ ਯਾਰ ਗੱਲ ਇਹ ਹੈ ਵੀ ਆਹ ਧੱਕਾ ਹੋ ਰਿਹਾ ਹੈ, ਇਹ ਮਰਵਾਈ ਕਿਹਨੇ ਹੈ?
ਜੀ।
ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ। ਉਹਨਾਂ ਨੇ ਮੈਨੂੰ ਦੱਸਿਆ ਕਿ ਫਲਾਣੇ ਬੰਦੇ ਨੇ ਮਰਵਾਈ ਹੈ।
ਹੂੰ
ਮੈਂ ਕਿਹਾ ਵੀ ਮਾਰੀ ਕਿਹਨੇ? ਉਹ ਕਹਿੰਦੇ ਵੀ ਉਹ ਅਸੀਂ ਇਹ ਨਹੀਂ ਦੱਸ ਸਕਦੇ ਮਾਰੀ ਕਿਹਨੇ, ਉਹਨਾਂ ਬੰਦੇ ਨੂੰ ਫੜ ਲਓ, ਸਾਰੀ ਗੱਲ। ਲਓ ਜੀ, RS Gill ਸਾਹਿਬ ਬੜੇ ਵਧੀਆ SSP, ਬੜੇ ਇਮਾਨਦਾਰ ਰਹੇ ਜ਼ਿੰਦਗੀ ਦੇ ਵਿੱਚ ਔਰ ਸਾਫ਼ ਗੋਈ ਵਾਲੇ ਬੰਦੇ, ਝੂਠੇ ਮੁਕਾਬਲੇ ਨਹੀਂ ਕੀਤੇ ਉਹਨਾਂ ਨੇ, ਰਿਫਿਊਜ਼ ਕਰਤਾ ਸੀ ਕਿ ਮੈਂ ਝੂਠੇ ਮੁਕਾਬਲੇ ਨਹੀਂ ਕਰੂੰਗਾ।
ਜੀ, ਠੀਕ ਹੈ, ਠੀਕ ਹੈ।
ਮੈਂ ਉਹਨਾਂ ਕੋਲੇ ਗਿਆ, ਮੈਂ ਕਿਹਾ ਵੀ ਸਰ ਗੱਲ ਐ ਕਰਕੇ ਆ ਹੈ ਵੀ ਜਿੰਨਾ ਬੰਦੇ ਆ ਜਾਂ ਬੀਬੀ ਨੂੰ ਮਾਰਨ ਵਾਲੇ ਬੰਦੇ ਤਾਂ ਕੋਈ ਹੋਰ ਹੈ, ਮਰਵਾਉਣ ਵਾਲੇ ਬੰਦੇ ਦਾ ਪਤਾ। ਕਹਿੰਦੇ ਕੌਣ?
ਹੂੰ
ਮੈਂ ਕਿਹਾ ਵੀ ਫਲਾਂ ਆਦਮੀ। ਕਹਿੰਦੇ ਸਾਨੂੰ ਪਤਾ ਹੈ।
ਹੂੰ
ਮੇਰਾ ਸਵਾਲ ਸੀ, ਮੈਂ ਕਿਹਾ ਸਰ ਤੁਸੀਂ ਫੜਦੇ ਕਿਉਂ ਨਹੀਂ?
ਹਾਂ, ਵੀ ਉੱਪਰ ਹੁਕਮ ਨਹੀਂ।
ਉਹ ਨਹੀਂ, ਉਹ ਕਹਿੰਦੇ ਨਹੀਂ ਇਹ ਗੱਲ ਨਹੀਂ ਹੈ ਵੀ ਅਸੀਂ ਫੜਦੇ ਨਹੀਂ ਸੀ, ਫੜਦੇ ਹਾਂ। ਉਹਨਾਂ ਨੇ ਸਗੋਂ ਕੋਈ ਕਹਿੰਦਾ ਉਹਦੇ ਕੋਲੇ, ਪਰ ਉਹਨਾਂ ਨੇ ਜਿਹੜੀ ਅਗਲੀ ਸੱਚਾਈ ਦੱਸੀ, ਉਹ ਐਂ ਜਿਵੇਂ ਮੈਂ ਕੁਰਸੀ ਤੇ ਬੈਠਾ, ਕੁਰਸੀ ਤੇ ਬੈਠ ਕੇ ਤੇ ਬਾਹਾਂ ਪਿਛਾਂਹ ਕਰ ਲਈਆਂ।
ਅੱਛਾ ਜੀ।
ਉਹ ਕਹਿੰਦੇ ਮੇਰੀਆਂ ਬਾਹਾਂ ਪਿਛਾਂਹ ਕਰਕੇ ਬੰਨੀਆਂ ਹੋਈਆਂ।
ਹੂੰ
ਮੈਂ ਕਿਹਾ ਜੀ ਕਿਹਨੇ? ਉਹਨਾਂ ਨੇ ਇੱਕ ਏਜੰਸੀ ਦਾ ਨਾਂ ਲਿਆ।
ਹੂੰ
ਉਹਨੇ ਕਹਿੰਦੇ ਵੀ ਸਾਨੂੰ ਪਤਾ ਸਾਰਾ ਕੁਝ, ਅਸੀਂ ਨਹੀਂ ਕਰ ਸਕਦੇ ਕਿ ਇਹਨਾਂ ਬੰਦੇ ਨੂੰ ਕੁਝ ਨਹੀਂ ਕਹਿਣਾ।
ਹੂੰ
ਜਦੋਂ ਉਹਨਾਂ ਨੇ ਇਹ ਗੱਲ ਕਹੀ, ਇਹਨਾਂ ਬੰਦੇ ਨੂੰ ਕੁਝ ਨਹੀਂ ਕਹਿਣਾ, ਤੇ ਫਿਰ ਮੈਨੂੰ ਮਤਲਬ ਜਿਹੜੀ ਇਹ ਤਾਂ ਬਾਅਦ 'ਚ ਪੜ੍ਹਿਆ ਨਾ ਵੀ ਡੀਪ ਸਟੇਟ ਵੀ ਹੁੰਦੀ ਹੈ।
ਹਾਂ ਹਾਂ ਹਾਂ
ਕਿ ਜਿਹੜੀ ਹੈਗੀ, ਜਿਹੜੀ ਤੁਹਾਡੇ ਆਪ ਦੇ ਵੱਸ ਦਾ ਕਰੋ ਵੀ ਨਹੀਂ ਹੁੰਦਾ।
ਹੂੰ ਹੂੰ
ਤੁਸੀਂ ਜੋ ਕੁਝ ਚਾਹੁੰਦੇ ਹੋ ਕਰ ਨਹੀਂ ਸਕਦੇ ਹੁੰਦੇ।
ਜੀ।
ਕਿਉਂਕਿ ਤੁਹਾਨੂੰ ਕਰ ਨਹੀਂ ਦਿੱਤਾ ਜਾਂਦਾ। ਹੁਣ ਭਗਵੰਤ ਮਾਨ ਸਾਹਿਬ ਵਾਸਤੇ ਵੀ ਇਹ ਗੱਲ ਜਿਹੜੀ ਮੈਂ ਗੱਲ ਕਹਿ ਰਿਹਾ ਵੀ ਫਿਰ ਬਾਹਾਂ ਕਿਹਨੇ ਬੰਨੀਆਂ ਹੈ?
ਤੇਰੀਆਂ ਬਾਹਾਂ ਕਿਹਨੇ ਮਗਰ ਬੰਨੀਆਂ? ਹਾਂ ਹਾਂ
ਐਕਸਪੋਜ਼ ਉਹਨਾਂ ਬਾਹਾਂ ਵਾਲਿਆਂ ਨੂੰ ਕਰਨਾ ਚਾਹੀਦਾ ਹੈ ਕਿ ਸਾਡੇ ਮੁੱਖ ਮੰਤਰੀ ਦੀਆਂ, ਇੱਕ ਇਨਕਲਾਬੀ ਮੁੱਖ ਮੰਤਰੀ ਜੀ ਦੇ ਸਿਰ ਦੇ ਉੱਤੇ ਬਸੰਤੀ ਪੱਗ ਬੰਨੀ ਵੀ ਹੈ, ਜਿਹਨੇ ਭਗਤ ਸਿੰਘ ਦੇ ਪਿੰਡ ਦੀ ਮਿੱਟੀ ਆਪਣੀ ਮੁੱਠ ਦੇ ਵਿੱਚ ਲੈ ਕੇ ਆਪਣੀ ਰਾਜਨੀਤਿਕ ਪਾਰੀ ਸ਼ੁਰੂ ਕੀਤੀ ਸੀ।
ਜੀ, ਜੀ।
ਹੁਣ ਉਹ ਬੰਦੇ ਦੀਆਂ ਜੇ ਬਾਹਾਂ ਬੰਨੀਆਂ ਤਾਂ ਦਾਨੇ ਵਾਲੀ ਸਭ ਤੁਹਾਡੇ ਵਾਸਤੇ, ਸਾਡੇ ਵਾਸਤੇ, ਪੰਜਾਬੀਆਂ ਵਾਸਤੇ ਤਾਂ ਬੜੀ ਫਿਕਰ ਵਾਲੀ ਗੱਲ ਹੈ।
ਬਹੁਤ ਖਤਰਨਾਕ ਗੱਲ ਹੈ, ਚਿੰਤਾ ਵਾਲੀ ਗੱਲ ਹੈ।
ਬੜੀ ਫਿਕਰ ਵਾਲੀ ਗੱਲ ਹੈ। ਇਸ ਕਰਕੇ ਅਸੀਂ ਵਧਾਈ ਦਿੰਦੇ ਹਾਂ ਉਹ RTI activist ਨੂੰ ਜਿਹਨੇ ਇਹ ਸਾਰਾ ਕੁਝ ਕੱਢਿਆ। ਅਸੀਂ ਧੰਨਵਾਦ ਕਰਦੇ ਹਾਂ ਖਹਿਰਾ ਸਾਹਿਬ ਦਾ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਇਹਨੂੰ ਮੀਡੀਆ ਨਾਲ ਲਿਆਂਦਾ, ਤੇ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਬਣਦਾ ਮਾਨਕ ਗੋਇਲ ਦਾ, ਜਿਨ੍ਹਾਂ ਨੇ ਬੜੇ ਠਰਮੇ ਦੇ ਨਾਲ ਬੜੀ ਤਫਤੀਸ਼ ਕਰਕੇ, ਉਹਨਾਂ ਨੇ ਟੋਇਟਾ ਵਾਲਿਆਂ ਨਾਲ ਵੀ ਗੱਲ ਕੀਤੀ, ਜਿਹੜੀ ਕੋਈ ਜਾਣਕਾਰੀ ਸੀ ਉਹਨਾਂ ਨੇ ਕਰਕੇ ਕੱਲੀ ਕੱਲੀ ਗੱਲ ਦੱਸੀ ਕਿ ਬੇਸ ਮਾਡਲ ਕਿੰਨੇ ਦਾ ਪੈਂਦਾ ਤੇ ਕਿੰਨਾ ਇਹਦੇ ਵਿੱਚ ਕਾਲਾ ਹੋਇਆ ਜਾਪਦਾ।
ਗੱਲ ਚੱਕੀ, ਹੂੰ ਹੂੰ ਕਾਲਾ ਮਾਲਾ ਹੂੰ
ਉਹਨਾਂ ਨੇ ਕਥਿਤ ਲਿਖਿਆ ਨਾ ਵੀ ਹੋਇਆ ਜਾਪਦਾ, ਕਥਿਤ ਅਸੀਂ ਵੀ ਨਹੀਂ ਕਹਿ ਸਕਦੇ।
ਹਾਂ, ਉਹ ਤਾਂ ਹੋਇਆ ਹੀ ਜਾਪਦਾ।
ਕਥਿਤ ਘਪਲਾ ਹੋਇਆ ਵਾ, ਇਸ ਕਥਿਤ ਘਪਲੇ ਦੀ ਜਾਂਚ ਕਰਾਉਣੀ ਬਹੁਤ ਜ਼ਰੂਰੀ ਆ। ਜਾਂਚ ਜਿਹੜੀ ਹੈ ਨਿਰਪੱਖ ਹੋਵੇ।
ਨਾਲੇ ਉਹ ਵੀ ਇਮਾਨਦਾਰ ਸਰਕਾਰ ਤੇ।
ਬਿਲ ਉਹੀ ਤਾਂ ਗੱਲ ਨੇ ਕਿ ਜਿਹੜੀ ਸਰਕਾਰ ਆਈ ਕਰਪਸ਼ਨ ਦੇ ਵਿਰੋਧ 'ਚ।
ਹਾਂ,
ਤੁਸੀਂ ਇਹ ਦੇਖੋ, ਆਮ ਆਦਮੀ ਪਾਰਟੀ ਜਦੋਂ ਬਣੀ ਹੈ, ਉਹ ਆਮ ਆਦਮੀ ਪਾਰਟੀ ਨੇ ਜਿਹੜੀ ਸ਼ੁਰੂਆਤ ਕੀਤੀ ਸੀ, ਉਹ ਸ਼ੁਰੂਆਤ ਇੱਕ ਅੰਦੋਲਨ ਤੋਂ ਹੋਈ ਸੀ।
ਹੂੰ ਹੂੰ
ਅੰਦੋਲਨ ਸੀ ਭ੍ਰਿਸ਼ਟਾਚਾਰ ਦੇ ਵਿਰੋਧ ਵਿੱਚ ਪਰ ਉਹ ਭ੍ਰਿਸ਼ਟਾਚਾਰ ਦੇ ਵਿਰੋਧ ਵਾਲਾ ਅੰਦੋਲਨ, ਉਹਦੇ ਵਿੱਚੋਂ ਨਿਕਲ ਆਈ ਆਮ ਆਦਮੀ ਪਾਰਟੀ।
ਜੀ।
ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਆ ਉਸ ਵੇਲੇ ਦੇ ਐਕਟਿਵਿਸਟ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਗਠਨ ਕੀਤਾ, ਉਹ ਦਿੱਲੀ ਦੇ ਤਿੰਨ ਵਾਰੀ ਮੁੱਖ ਮੰਤਰੀ ਰਹਿ ਚੁੱਕੇ।
ਬਿਲਕੁਲ, ਹਾਂਜੀ।
ਉਹਨਾਂ ਦੇ ਜਿਹੜੇ ਹੈਗੇ ਨਾਲ ਦੇ ਜਿਨ੍ਹਾਂ ਨੇ ਭਾਗ ਲਿਆ ਸੀ ਉਹਦੇ ਵਿੱਚ, ਉਹਨਾਂ ਨੇ ਵਜ਼ੀਰੀਆਂ ਵੀ ਮਾਣ ਲਈਆਂ, ਪੰਜਾਬ ਦੇ ਵਿੱਚ ਵੀ ਉਹਨਾਂ ਦੀ ਸਰਕਾਰ ਬਣ ਗਈ। ਮਤਲਬ ਭ੍ਰਿਸ਼ਟਾਚਾਰ ਦੇ ਵਿਰੋਧ ਵਿੱਚ ਜਿਹੜੀ ਪਾਰਟੀ ਬਣੀ ਸੀ, ਉਸ ਸਰਕਾਰ ਦੇ ਵਿੱਚ ਇਹ ਕੁਝ ਹੁੰਦਾ ਤਾਂ ਜ਼ਰੂਰੀ ਹੈ ਕਿ ਇਹਦੀ ਪੱਧਰੀ ਜਾਂਚ ਹੋਵੇ ਔਰ ਇਹ ਜਿਹੜਾ ਪੈਸਾ ਜਾ ਕਿੱਥੇ ਰਿਹਾ, ਵੱਡੀ ਗੱਲ ਹੈ ਕਿ ਪੈਸਾ ਜਾ ਕਿੱਥੇ ਰਿਹਾ, ਪੈਸਾ ਲੱਗ ਕਿੱਥੇ ਰਿਹਾ।
ਵੀ ਇਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ, ਇਹ ਸਭ ਤੋਂ ਵੱਡਾ ਸਵਾਲ ਹੈ।
ਮੰਨ ਲਓ ਵੀ ਪੈਸਾ ਕਿਸੇ ਦੀ ਨਿੱਜੀ ਜੇਬ 'ਚ ਨਹੀਂ ਪੈਂਦਾ, ਕਿਸੇ ਆਰਗੇਨਾਈਜੇਸ਼ਨ ਦੇ ਖਜ਼ਾਨੇ 'ਚ ਵੀ ਜਾਂਦਾ ਤਾਂ ਵੀ ਕਰਪਸ਼ਨ, ਉਹ ਵੱਡੀ ਕਰਪਸ਼ਨ ਹੈ।
ਤਾਂ ਵੀ ਗਲਤ, ਤਾਂ ਵੀ ਕਰਪਸ਼ਨ,
ਸਗੋਂ ਉਹਨੂੰ ਕਹਾਂਗੇ ਉਹ ਪੋਲੀਟੀਕਲ ਕਰਪਸ਼ਨ ਹੈ। ਸਾਡਾ ਜਿਹੜਾ ਹੈਗਾ ਸਮਾਜਿਕ ਢਾਂਚਾ ਬਣਚਾ, ਉਹਨੂੰ ਪ੍ਰਭਾਵਿਤ ਕਰਨ ਵਾਸਤੇ ਜਿਹੜੀ ਸਮਾਜ ਦੀ ਜਿਹੜੀ ਇੱਕ ਆਪਣੇ ਪੱਧਰ ਦੀ ਸੋਚ ਹੈ ਉਸ ਸੋਚ ਨੂੰ ਪੈਸੇ ਨਾਲ ਪ੍ਰਭਾਵਿਤ ਕਰਨ ਵਾਸਤੇ ਜਾਂਦਾ।
ਜੀ,
ਇਸ ਲਈ ਇਹਦੀ ਜਾਂਚ ਬਹੁਤ ਜ਼ਰੂਰੀ ਹੈ
ਜੀ। ਸੋ ਬਿਲਕੁਲ ਜੀ, ਦੇਖਦੇ ਹਾਂ ਹੁਣ ਕੀ ਬਣਦਾ। ਤੇ ਢਿੱਲੋਂ ਸਾਹਿਬ, ਜਿਵੇਂ ਤੁਸੀਂ ਗੱਲ ਇਹ ਸਾਰੀ ਕੀਤੀ ਹੈ।